ਇੱਕ ਵਾਰੀ ਫੇਰ ਤੋਂ ਭਾਈਚਾਰਾ ਸਾਂਝ ਦੀਆਂ ਤਸਵੀਰਾਂ, ਖੂਬਸੂਰਤ ਤਸਵੀਰਾਂ ਜਿਹੜੀਆਂ ਨੇ ਉਹ ਪੰਜਾਬ ਤੋਂ ਸਾਹਮਣੇ ਆਈਆਂ। ਜੀ ਹਾਂ, ਪੰਜਾਬ ਦੇ ਮੋਹਾਲੀ ਤੋਂ ਇੱਕ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਇੱਕ ਮੁਸਲਿਮ ਪਰਿਵਾਰ ਨੇ 80 ਲੱਖ ਰੁਪਏ ਦੀ ਜਿਹੜੀ ਜ਼ਮੀਨ ਆ ਉਹ ਮੰਦਿਰ ਬਣਾਉਣ ਲਈ ਜਿਹੜੀ ਆ ਉਹ ਦਾਨ ਕੀਤੀ ਆ। ਜੀ ਹਾਂ, ਮੁਸਲਮਾਨ ਪਰਿਵਾਰ ਵੱਲੋਂ ਇਹ ਵੀ ਕਿਹਾ ਗਿਆ ਕਿ ਇਸ ਦਾ ਜਿਹੜਾ ਬਣਾਉਣ ਦਾ ਜਿੰਨਾ ਵੀ ਖਰਚਾ ਹੋਏਗਾ ਉਹ ਸਾਰਾ ਅਸੀਂ ਕਰਾਂਗੇ। ਤੇ ਇੱਕ ਬਹੁਤ ਵਧੀਆ ਮੁਸਲਿਮ ਅਤੇ ਹਿੰਦੂ ਭਾਈਚਾਰੇ ਦੀ ਇੱਕ ਬਹੁਤ ਵਧੀਆ ਜਿਹੜੀ ਤਸਵੀਰ ਮੋਹਾਲੀ ਤੋਂ ਸਾਹਮਣੇ ਨਿਕਲ ਕੇ ਆਈਆਂ ਨੇ, ਜਿੱਥੇ ਸਾਰਾ ਖਰਚਾ ਜਿਹੜਾ ਮੰਦਿਰ ਬਣਾਉਣ ਦਾ ਜਿਹੜਾ ਆ ਉਹ ਇਹਨਾਂ ਵੱਲੋਂ, ਮੁਸਲਿਮ ਪਰਿਵਾਰ ਵੱਲੋਂ ਕੀਤਾ ਜਾਏਗਾ। ਤਾਂ ਇਸ ਦਾ ਜਿਹੜਾ ਇਸ ਮੌਕੇ ਦੇ ਉੱਤੇ ਸ਼ਾਹੀ ਇਮਾਮ ਲੁਧਿਆਣੇ ਤੋਂ ਪਹੁੰਚੇ ਨੇ ਔਰ ਇਹ ਨੀਂਹ ਪੱਥਰ ਜਿਹੜਾ ਉਹ ਰੱਖਿਆ ਗਿਆ ਹੈ।
ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ, ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਆਪਾਂ ਸਾਰੇ ਪੰਜਾਬ ਦੇ ਮੋਹਾਲੀ ਡਿਸਟ੍ਰਿਕਟ ਦੇ ਝਾਮਪੁਰ ਵਿਖੇ ਹਾਂ ਔਰ ਝਾਮਪੁਰ ਜਿਹੜਾ ਹੈ ਇੱਕ ਨਵੀਂ ਆਬਾਦੀ ਹੈ। ਇੱਥੇ ਸਾਡੇ ਦਰਮਿਆਨ ਮੇਰੇ ਨਾਲ ਮੁਹੰਮਦ ਇਮਰਾਨ ਹੈਪੀ ਮਲਿਕ ਜੀ ਮੌਜੂਦ ਨੇ ਔਰ ਸਾਡੇ ਸਿੱਧੂ ਸਾਹਿਬ ਮੌਜੂਦ ਨੇ, ਰੂਬੀ ਜੀ ਔਰ ਰਾਜਾ ਰਾਮ ਜੀ ਮੌਜੂਦ ਨੇ, ਪੰਡਿਤ ਜੀ ਸਨਾਤਨ ਧਰਮ ਤੋਂ। ਇਸ ਇਲਾਕੇ ਦੇ ਵਿੱਚ ਮੰਦਰ ਦੇ ਲਈ ਜਗ੍ਹਾ ਨਹੀਂ ਸੀਗੀ ਤੇ ਕਿਉਂਕਿ ਆਬਾਦੀ ਨਵੀਂ ਵਸ ਰਹੀ ਹੈ ਤੇ ਜ਼ਾਹਿਰ ਜਿਹੀ ਗੱਲ ਹੈ ਕਿ ਜਿਹੜੇ ਵੀ ਧਰਮ ਦੇ ਲੋਕ ਇੱਥੇ ਵਸਣਗੇ ਆ ਕੇ, ਤੇ ਉਹਨਾਂ ਦੀਆਂ ਜਿਹੜੀ ਧਾਰਮਿਕ ਆਸਥਾਵਾਂ ਨੇ, ਉਹਨਾਂ ਦੇ ਲਈ ਵੀ ਕੋਈ ਨਾ ਕੋਈ ਅਸਥਾਨ ਜਿਹੜਾ ਹੈ ਹੋਣਾ ਚਾਹੀਦਾ। ਜਿਸ ਤਰ੍ਹਾਂ ਨਵੀਂ ਮਸਜਿਦ ਬਣਦੀ ਹੈ, ਗੁਰਦੁਆਰਾ ਸਾਹਿਬ ਬਣਦੇ ਨੇ, ਤੇ ਇਸ ਇਲਾਕੇ ਦੇ ਵਿੱਚ ਸਨਾਤਨ ਧਰਮ ਦਾ ਕੋਈ ਅਸਥਾਨ ਜਿਹੜਾ ਅਜੇ ਸਥਾਪਿਤ ਨਹੀਂ ਹੋਇਆ ਸੀਗਾ। ਪੰਡਤ ਜੀ ਹੋਰਾਂ ਨੇ ਸਾਡੇ ਖਾਨ ਸਾਹਿਬ ਨਾਲ ਸੰਪਰਕ ਸਾਧਿਆ ਕਿ ਜੀ ਤੁਹਾਡੇ ਕੋਲ ਜਗ੍ਹਾ ਪਈ ਹੈ, ਦਿਓ ਮੰਦਰ ਦੇ ਲਈ। ਤੇ ਇਹਨਾਂ ਨੇ ਜਦ ਮੈਨੂੰ ਪੁੱਛਿਆ ਤੇ ਮੈਂ ਇਹਨਾਂ ਨੂੰ ਇਹ ਕਿਹਾ ਕਿ ਜਿੰਨੇ ਵੀ ਇਸਲਾਮੀ ਦੇਸ਼ ਵੀ ਨੇ, ਉੱਥੇ ਵੀ ਜਿਹੜੇ ਲੋਕ ਹਿੰਦੂ ਸਿੱਖ ਭਾਈਚਾਰੇ ਦੇ ਜਾ ਕੇ ਕੰਮ ਕਰਦੇ, ਵਸਦੇ ਹੈ, ਤੇ ਉਹਨਾਂ ਦੀ ਵੀ ਧਾਰਮਿਕ ਆਸਥਾਵਾਂ ਨੂੰ ਧਿਆਨ 'ਚ ਰੱਖਦੇ ਹੋਏ, ਜਿੱਦਾਂ ਦੁਬਈ 'ਚ ਹੈ ਗੁਰਦੁਆਰਾ ਨਾਨਕ ਦਰਬਾਰ ਸਾਹਿਬ ਵੀ ਹੈ ਔਰ ਉੱਥੇ ਮੰਦਰ ਵੀ ਜਿਹੜਾ ਸਥਾਪਿਤ ਕੀਤਾ ਗਿਆ, ਇਸੇ ਤਰ੍ਹਾਂ ਕਤਰ ਦੇ ਵਿੱਚ ਔਰ ਯਮਨ ਦੇ ਵਿੱਚ, ਬਗਦਾਦ ਸ਼ਰੀਫ ਦੇ ਵਿੱਚ। ਤੇ ਇਹਨਾਂ ਨੂੰ ਮੈਂ ਕਿਹਾ ਕਿ ਬਿਲਕੁਲ ਅਗਰ ਆਪਾਂ ਇਸ ਸਥਿਤੀ ਦੇ ਵਿੱਚ ਹਾਂ ਕਿ ਅਸੀਂ ਕਿਸੇ ਦੀ ਧਾਰਮਿਕ ਜ਼ਰੂਰਤਾਂ ਦੇ ਲਈ ਉਹਨਾਂ ਦੇ ਨਾਲ ਖੜ੍ਹ ਸਕਦੇ ਹਾਂ ਤੇ ਸਾਨੂੰ ਅੱਗੇ ਆਉਣਾ ਚਾਹੀਦਾ। ਤੇ ਅੱਜ ਤਕਰੀਬਨ 325 ਗਜ ਜਗ੍ਹਾ, ਜਿਹਦੀ ਮਾਲੀਅਤ ਤਕਰੀਬਨ 80 ਲੱਖ ਰੁਪਏ ਦੇ ਕਰੀਬ ਬਣਦੀ ਹੈ, ਉਹ ਸਾਡੇ ਖਾਨ ਸਾਹਿਬ ਨੇ, ਹੈਪੀ ਮਲਿਕ ਜੀ ਨੇ ਆਪਣੇ ਵੱਲੋਂ ਜਿਹੜੀ ਹੈ ਉਹ ਇਹਨਾਂ ਨੂੰ ਸਪੁਰਦ ਕੀਤੀ ਹੈ, ਮੁਹੱਬਤ ਦੇ ਵਿੱਚ ਤੋਹਫਾ ਦਿੱਤਾ ਹੈ। ਔਰ ਅਸੀਂ ਉਮੀਦ ਕਰਦੇ ਹਾਂ ਕਿ ਇਹ ਮੁਹੱਬਤ ਜਿਹੜੀ ਹੈ, ਜਿਹੜੀ ਕਿ ਸਦੀਆਂ ਤੋਂ ਚੱਲੀ ਆ ਰਹੀ, ਪੰਜਾਬ ਦੀ ਜਿਹੜੀ ਧਰਤੀ ਹੈ, ਪਹਿਲੀ ਪਾਤਸ਼ਾਹੀ ਧੰਨ ਧੰਨ ਗੁਰੂ ਨਾਨਕ ਦੇਵ ਜੀ ਤੋਂ ਜਾਣੀ ਜਾਂਦੀ ਹੈ ਔਰ ਪੀਰ ਬਾਬਾ ਨਾਨਕ ਸਾਹਿਬ, ਜਿਨ੍ਹਾਂ ਨੂੰ ਅਸੀਂ ਆਪਣਾ ਪੀਰ ਕਹਿੰਦੇ ਹਾਂ ਤੇ ਤੁਸੀਂ ਆਪਣਾ ਗੁਰੂ ਕਹਿੰਦੇ ਹੋ, ਤੇ ਉਹਨਾਂ ਦੇ ਸੱਜੇ ਖੱਬੇ ਇੱਕ ਹਿੰਦੂ ਸੀ, ਇੱਕ ਮੁਸਲਮਾਨ ਸੀ, ਭਾਈ ਬਾਲਾ ਜੀ ਤੇ ਦੂਜੇ ਪਾਸੇ ਭਾਈ ਮਰਦਾਨਾ ਜੀ। ਤੇ ਇਹ ਜਿਹੜੇ ਮੁਸਲਮਾਨ ਨੇ, ਇਹ ਤਾਂ ਸਿੱਖਾਂ ਦੀਆਂ ਸੱਜੀਆਂ ਖੱਬੀਆਂ ਬਾਹਾਂ ਵਾਂਗੂ ਆ ਪਹਿਲੇ ਦਿਨ ਤੋਂ।
ਤੇ ਇਹ ਮੈਂ ਸਮਝਦਾ ਕਿ ਇਹਨਾਂ ਨੇ ਐਡਾ ਵੱਡਾ ਸੇਵਾ ਕਰਕੇ ਇਸ ਮੁਹੱਬਤ ਨੂੰ ਹੋਰ ਤਾਕਤ ਦਿੱਤੀ ਹੈ ਔਰ ਪੂਰੇ ਪੰਜਾਬ ਵੱਲੋਂ ਪੂਰੇ ਭਾਰਤ ਨੂੰ ਸੰਦੇਸ਼ ਦਿੱਤਾ ਗਿਆ, ਕਿਉਂਕਿ ਕੱਲ੍ਹ ਵੀ ਧੂਰੀ ਦੇ ਵਿੱਚ ਪੁੰਨਿਆਵਾਲ ਪਿੰਡ 'ਚ ਇੱਕ ਪੰਡਤ ਜੀ ਨੇ ਮਸਜਿਦ ਲਈ ਜਗ੍ਹਾ ਦਿੱਤੀ। ਪਿਛਲੇ ਹਫਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਜਖਵਾਲੀ ਦੇ ਵਿੱਚ ਇੱਕ ਸਰਦਾਰ ਬੀਬੀ ਜੀ ਨੇ, ਸਾਡੀ ਮਾਂ ਨੇ, ਉਹਨਾਂ ਨੇ ਮਸਜਿਦ ਬਣਾਉਣ ਦੇ ਲਈ ਜਗ੍ਹਾ ਦਿੱਤੀ। ਤੇ ਪੰਜਾਬ ਦੀ ਧਰਤੀ ਤੋਂ ਜਿਹੜੀ ਇਹ ਮੁਹੱਬਤ ਦਾ, ਮਿਠਾਸ ਦਾ ਜਿਹੜਾ ਸੁਨੇਹਾ ਹੈ, ਇਹ ਮੈਂ ਸਮਝਦਾ ਪੂਰੇ ਭਾਰਤ ਦੇ ਲਈ ਅੰਮ੍ਰਿਤ ਹੈ, ਪੂਰੇ ਭਾਰਤ ਦੇ ਲਈ ਇੱਕ ਏਕਤਾ ਦੀ ਮਿਸਾਲ ਹੈ, ਕਿਉਂਕਿ ਸਾਡੇ ਦੇਸ਼ ਦਾ ਜਿਹੜਾ ਕਨਸਟੀਟਿਊਸ਼ਨ ਹੈ, ਉਹਦੇ 'ਚ ਪਹਿਲਾ ਨਾਅਰਾ ਇਹ ਦਿੱਤਾ ਗਿਆ ਕਿ ਅਨੇਕਤਾ ਮੇਂ ਏਕਤਾ, ਯਾਨੀ ਅਸੀਂ ਅਲੱਗ-ਅਲੱਗ ਰੰਗ, ਜ਼ਾਤ, ਬਰਾਦਰੀਆਂ ਦੇ ਹੋਣ ਦੇ ਬਾਵਜੂਦ ਕਦੀ ਵੀ ਆਪਸ 'ਚ ਲੜਦੇ ਨਹੀਂ, ਬਲਕਿ ਜਿਹੜੇ ਲੋਕ ਲੜਨਾ ਚਾਹੁੰਦੇ ਨੇ ਉਹਨਾਂ ਨੂੰ ਵੀ ਰੋਕ ਕੇ ਮੁਹੱਬਤ ਦਾ ਪਾਠ ਪੜ੍ਹਾਉਂਦੇ ਹਾਂ। ਤੇ ਮੈਂ ਵਧਾਈ ਦਿੰਦਾ ਇਹਨਾਂ ਨੂੰ ਵੀ ਔਰ ਸਾਰੇ ਹਿੰਦੂ ਭਰਾਵਾਂ ਨੂੰ ਵੀ, ਸਿੱਖ ਭਰਾਵਾਂ ਨੂੰ ਵੀ, ਜਿਨ੍ਹਾਂ ਦੀ ਮੁਹੱਬਤਾਂ ਦੀ ਵਜ੍ਹਾ ਨਾਲ ਪੰਜਾਬ ਤੋਂ ਇੱਕ ਨਵਾਂ ਸੁਨੇਹਾ ਜਿਹੜਾ ਗਿਆ ਜੀ।
ਮੰਦਿਰ ਅੱਜ ਇੱਥੋਂ ਨਿਰਮਾਣ ਸ਼ੁਰੂ ਹੋ ਰਿਹਾ ਹੈ?
ਹਾਂ, ਬਿਲਕੁਲ ਨਿਰਮਾਣ ਸ਼ੁਰੂ ਹੋ ਰਿਹਾ।
ਇਮਾਰਤ ਦਾ ਖਰਚਾ ਕੌਣ ਕਰੇਗਾ ਜੀ?
ਇਮਾਰਤ ਦਾ ਖਰਚਾ ਵੀ ਖਾਨ ਸਾਹਿਬ ਹੀ ਕਰਨਗੇ ਸਾਰੇ ਦਾ ਸਾਰਾ।
ਮੈਂ ਤੇ ਮੇਰੇ ਨਾਲ ਇੱਕ ਮੇਰਾ ਫਰੈਂਡ ਹੈ ਸਮਿਤ ਜਿੰਦਲ, ਇਹ ਦੋਨੋਂ ਜਣੇ ਮਿਲ ਕੇ ਸਾਰਾ ਮੰਦਿਰ ਪੂਰਾ ਬਣਾਵਾਂਗੇ।
ਤੁਸੀਂ ਦੱਸ ਰਹੇ ਸੀਗੇ ਕਿ ਦੋ ਮੰਦਿਰ ਬਣਨੇ ਆ, ਉਹ ਕੀ ਹੈ?
ਇੱਕ 3 ਮਰਲੇ ਦਾ ਮੰਦਿਰ ਬਜਰੰਗ ਬਲੀ ਦਾ ਜੀ, ਕਿਉਂਕਿ ਜੀ ਉੱਥੇ ਲੇਡੀਜ਼ ਦੀ ਐਂਟਰੀ ਨਹੀਂ ਹੁੰਦੀ, ਤੇ ਬਜਰੰਗ ਬਲੀ ਦਾ 3 ਮਰਲੇ 'ਚ ਮੰਦਿਰ ਅਲੱਗ ਬਣੇਗਾ ਜੀ, ਤੇ 10 ਮਰਲੇ 'ਚ ਅਲੱਗ ਬਣੇਗਾ ਸਨਾਤਨ ਧਰਮ ਮੰਦਿਰ।
ਸਨਾਤਨ ਧਰਮ।
जिसमें जो है शिवालय और माता की मूर्तियाँ और अपने जो गुरु महाराज जितने भी है, हर धर्म समाज का जो है, इसी को जो है सनातन धर्म बोला जाता है। कि सनातन का मतलब कि कोई अलग नहीं है, सब हम एक हैं। हमारे बीच में कोई ऐसा नहीं है कि ना ना वो हिंदू है, वो मुसलमान है, वो सिख है, वो ईसाई है। नहीं, हमारा एक परिवार है। मेरे साथ में मुसलमान भी है, मेरे साथ में सिख भी है, मेरे साथ में ईसाई भी है, मैं हिंदू भी हूँ, हर भाई मेरे साथ में है और मेरा एक परिवार है। और मैं परमात्मा से जो है प्रार्थना करता हूँ कि ये परिवार हमेशा और हमेशा जो है बना रहे और ऐसा ही हमारा साथ जो है हमेशा।
Thanks ਕਰਦੇ ਜੀ ਸਪੈਸ਼ਲੀ।
और धन्यवाद है, धन्यवाद है मलिक साहब का, धन्यवाद है मलिक साहब का, जिन्होंने अपना नेक कमाई में से जो है इतनी जगह जो है कोई नहीं करता है। सच्ची बात अगर कहें, कोई नहीं देता है। लोग तो 5 रुपए देने को भी अगर सड़क में भिखारी मिल जाता है, उसको भी बोलते हैं तेरे हाथ पैर नहीं है क्या? लेकिन अकेला एक हैप्पी मलिक ऐसा है कि जिसने जो है अपनी नेक कमाई में से जो है हमें ये जगह दी है। और मैं परमात्मा से जो है प्रार्थना करूंगा कि भगवान इनकी कमाई में जो है दिन दुनी और रात चौगुनी जो है उन्नति दे। धन्यवाद।
ਇੱਧਰੋਂ ਧੰਨਵਾਦ।
Thank you ਜੀ।
इधर।
ਤੁਸੀਂ।